ਗੋਰਾ ਸਰਪੰਚ, ਬਲਾਕ ਪ੍ਰਧਾਨ ਹਰਸ਼ ਕੁਮਾਰ ਜਿੰਦਾਬਾਦ, ਬਲਾਕ ਪ੍ਰਧਾਨ ਹਰਸ਼ ਕੁਮਾਰ ਜਿੰਦਾਬਾਦ, ਐਮਐਲਏ ਜੋਗਿੰਦਰ ਪਾਲ ਜਿੰਦਾਬਾਦ, ਐਮਐਲਏ ਜੋਗਿੰਦਰ ਪਾਲ ਜਿੰਦਾਬਾਦ, ਗੋਰਾ ਸਰਪੰਚ।
ਨਮਸਕਾਰ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ। ਦੱਸਦੀ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਥਾਣਾ ਤਾਰਾਗੜ੍ਹ ਦੇ ਬਾਹਰ ਆਪਣੇ ਪਾਰਟੀ ਵਰਕਰਾਂ ਨਾਲ ਦਿੱਤੇ ਗਏ ਧਰਨੇ ਤੋਂ ਬਾਅਦ ਆਖਿਰਕਾਰ ਪੁਲਿਸ ਨੂੰ ਕਾਂਗਰਸੀ ਨੇਤਾ ਨੂੰ ਛੱਡਣਾ ਹੀ ਪਿਆ। ਦੱਸ ਦਈਏ ਕਿ ਅੱਜ ਸਵੇਰੇ ਕਾਂਗਰਸੀ ਨੇਤਾ ਗੋਰਾ ਸੈਣੀ ਸਿਉਰਾ ਕਲਾਂ ਨੂੰ ਥਾਣਾ ਤਾਰਾਗੜ੍ਹ ਪੁਲਿਸ ਵੱਲੋਂ ਘਰ ਤੋਂ ਹੀ ਬਹਾਨੇ ਦੇ ਨਾਲ ਫੜ ਕੇ ਥਾਣੇ ਦੇ ਵਿੱਚ ਰੱਖ ਲਿਆ ਗਿਆ ਸੀ, ਜਿਸ ਤੋਂ ਬਾਅਦ ਕਾਂਗਰਸੀ ਵਰਕਰਾਂ ਅਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਥਾਣੇ ਦੇ ਬਾਹਰ ਸੜਕ ਉੱਤੇ ਧਰਨਾ ਲਗਾਇਆ ਗਿਆ ਸੀ। ਪੁਲਿਸ ਅਤੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਸੀ ਅਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਸਵੇਰੇ ਉਹਨਾਂ ਵੱਲੋਂ ਹਾਈਵੇ ਜਾਮ ਕੀਤਾ ਜਾਵੇਗਾ, ਜਿਸ ਨੂੰ ਦੇਖਦੇ ਹੋਏ ਪੁਲਿਸ ਵੱਲੋਂ ਅਖੀਰ ਕਾਂਗਰਸੀ ਨੇਤਾ ਨੂੰ ਛੱਡਣਾ ਹੀ ਪਿਆ। ਦੇਖੋ ਕਾਂਗਰਸੀ ਨੇਤਾ ਨੂੰ ਛੱਡਣ ਤੋਂ ਬਾਅਦ ਸਾਬਕਾ ਵਿਧਾਇਕ ਅਤੇ ਕਾਂਗਰਸੀ ਨੇਤਾ ਗੋਰਾ ਸੈਣੀ ਨੇ ਕੀ ਕਿਹਾ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਆਰਕੇ ਇੰਡੀਆ ਨਿਊਜ਼ ਚੌਵੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਜਿਹੜਾ ਸਰਪੰਚ ਹੈ ਹੁਣ ਬਾਹਰ ਆ ਗਿਆ।
ਮੈਂ ਦੇਖੋ, ਸਵੇਰ ਦੇ ਆਪਾਂ ਸਾਰੇ ਕਾਂਗਰਸ ਪਾਰਟੀ ਦੇ ਵਰਕਰ ਜਿਹੜੇ ਆ, ਸਾਰੇ ਕੰਧੇ ਨਾਲ ਕੰਧਾ ਲਾ ਕੇ ਧਰਨਾ ਇੱਥੇ ਲਾਇਆ ਹੋਇਆ ਸੀ, ਬੈਠੇ ਸੀ ਰੋਡ ਤੇ। ਹੁਣ ਐਸਐਚਓ ਨੂੰ ਬਹੁਤ ਪ੍ਰੈਸ਼ਰ ਸੀ ਉੱਤੋਂ, ਉਹ ਜਿੰਨਾ ਕੁ ਆਪਣਾ ਪ੍ਰੈਸ਼ਰ ਝੱਲ ਸਕਦਾ ਉਹਨੂੰ ਝੱਲ ਲਿਆ। ਹੁਣ ਉਹਨੂੰ ਪਤਾ ਹੈ ਕਿ ਸੱਤਾ ਦਾ ਪ੍ਰੈਸ਼ਰ ਕੁਝ ਹੋਰ ਹੁੰਦਾ ਤੇ ਜਿਹੜੀ ਵਿਪਕਸ਼ ਦੀ ਪਾਰਟੀ ਉਹਦਾ ਪ੍ਰੈਸ਼ਰ ਕੁਝ ਹੋਰ ਹੁੰਦਾ। ਹੁਣ ਵਿਪਕਸ਼ ਦੀ ਪਾਰਟੀ ਦਾ ਜਦੋਂ ਸਾਡਾ ਪ੍ਰੈਸ਼ਰ ਪਿਆ ਹੈ, ਹੁਣ ਮਜਬੂਰਨ ਹੁਣ ਸਾਡੇ ਗੋਰੇ ਸਰਪੰਚ ਨੂੰ ਛੱਡਣੇ ਪਿਆ ਤੇ ਅਸੀਂ ਹੁਣ ਲੈ ਕੇ ਬਾਹਰ ਆਏ ਹਾਂ। ਇਹਦੇ ਉੱਤੇ ਧਾਰਾ ਲਾਈਆਂ ਨੇ ਤਿੰਨ ਸੌ ਤੇਈ ਤੇ ਪੰਜ ਸੌ ਛੇ, ਜਦ ਕਿ ਹੈ ਹੀ ਨਹੀਂ ਕੋਈ ਇੱਦਾਂ ਦੀ ਗੱਲ। ਇਹਨਾਂ ਗੋਂਗਲੋਂ ਤੇ ਮਿੱਟੀ ਝਾੜਨੀ ਸੀ, ਉਹ ਜਿਹੜੀ ਮਿੱਟੀ ਹੈ ਉਹ ਲਾਲ ਚੰਦ ਕਟਾਰੂ ਚੱਕ ਦੇ ਘਰ ਭੇਜਤੀ ਵੀ ਅੱਜ ਤੂੰ ਖਾਣਾ ਜਿਹੜਾ ਬਣਾਉਣਾ, ਇਸ ਗੋਂਗਲੋਂ ਦੀ ਮਿੱਟੀ ਜਿਹੜੀ ਝੜੀ ਹੈ ਉਹਦਾ ਅੱਜ ਤੂੰ ਕੜ੍ਹੀ ਬਣਾ ਕੇ ਪੀ ਲੈ। ਮੈਂ ਇਹ ਕਹਿਣਾ ਚਾਹੁੰਦਾ ਲਾਲ ਚੰਦ ਕਟਾਰੂ ਚੱਕ ਨੂੰ ਵੀ ਜੇ ਤੁਹਾਡੇ ਵਿੱਚ ਜ਼ਮੀਰ ਹੈਗੀ ਹੈ ਤੇ ਇਹੋ ਜਿਹੇ ਗੰਦੇ ਕੰਮ ਨਾ ਕਰੋ, ਲੋਕਾਂ ਨੂੰ ਪਿਆਰ ਕਰੋ, ਲੋਕਾਂ ਨੂੰ ਡਰਾਓ ਧਮਕਾਓ ਨਹੀਂ। ਇਹ ਬਾਬਾ ਸਾਹਿਬ ਦਾ ਕਾਨੂੰਨ ਹੈ, ਬਾਬਾ ਸਾਹਿਬ ਦੇ ਕਾਨੂੰਨ ਨੂੰ ਕੋਈ ਨਹੀਂ ਤੋੜ ਸਕਦਾ। ਇਹ ਕਾਨੂੰਨ ਦੇ ਤਰੀਕੇ ਨਾਲ ਹੀ ਬਾਹਰ ਆਇਆ। ਜੇ ਪੰਜ ਸੌ ਛੇ ਲਾਤੀ ਜਾਂ ਤਿੰਨ ਸੌ ਤੇਈ ਲਾਤੀ ਤਾਂ ਕੋਈ ਗੱਲ ਨਹੀਂ, ਹੁਣ ਮੁਚਲਕਾ ਭਰ ਕੇ ਜ਼ਮਾਨਤ ਲੈ ਲਈ ਨੇ ਤੇ ਅਸੀਂ ਲਿਆ ਕੇ ਆ ਗਏ ਨੂੰ ਤੇ ਕੋਈ ਗੱਲ ਨਹੀਂ। ਇਹ ਨੱਸਿਆ ਬਾਣ ਬਰਾਬਰ ਹੁੰਦਾ। ਲਾਲ ਚੰਦ ਕਟਾਰੂ ਚੱਕ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਨੱਸਿਆ ਬਾਣ ਬਰਾਬਰ ਹੈ। ਅੱਜ ਤੇ ਤੂੰ ਸੱਤਾ 'ਚ ਹੈ, ਤੇ ਕੱਲ੍ਹ ਤੇ ਤੂੰ ਸੱਤਾ 'ਚ ਨਹੀਂ ਰਹਿਣਾ, ਅਸੀਂ ਤੇ ਪੰਜ ਸਾਲ ਕੱਢ ਲੈਣੇ ਆ ਤੇ ਤੇਰੇ ਕੋਲ ਪੰਜ ਮਿੰਟ ਨਹੀਂ ਨਿਕਲਣੇ। ਇਹੋ ਗੱਲ ਮੈਂ ਕਹਿਣਾ ਚਾਹੁੰਦਾ, ਅਗਰ ਜ਼ਮੀਰ ਹੈ ਤੇ ਆਪਣੀ ਜ਼ਮੀਰ ਕਾਇਮ ਰੱਖ ਕੇ ਤੇ ਚੰਗੇ ਕੰਮ ਕਰੋ, ਡਿਵੈਲਪਮੈਂਟ ਦੇ ਕੰਮ ਕਰੋ, ਸੂਬੇ ਦੇ ਔਰ ਆਪਣੇ ਇਲਾਕੇ ਦੇ ਕੰਮ ਚੰਗੇ ਕਰੋ। ਬਹੁਤ ਬਹੁਤ ਜਿੰਨੇ ਵੀ ਮੇਰੇ ਵਰਕਰ ਆਏ ਨੇ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ thanks. ਧੰਨਵਾਦ।
ਜੀ ਗੋਰਾ ਜੀ, ਕੀ ਕਾਰਨ ਸੀਗਾ? ਕਹਿੰਦੇ ਕਿ ਅਠਾਰਾਂ ਤਰੀਕ ਨੂੰ ਇੱਕ ਪਤਾ ਨਹੀਂ ਵੈਸੇ ਹੋਈ ਬਹਿਸ ਕਿ ਜਾਂ ਨਹੀਂ ਹੋਈ, ਇੱਕ ਐਪਲੀਕੇਸ਼ਨ ਤੁਹਾਡੇ ਖਿਲਾਫ ਗਈ, ਅੱਜ ਅਠਾਈ ਤਰੀਕ ਨੂੰ ਤੁਹਾਨੂੰ ਅਰੈਸਟ ਕੀਤਾ ਜਾਂਦਾ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਪਹਿਲੀ ਗੱਲ ਤੇ ਸਭ ਤੋਂ ਪਹਿਲਾਂ ਸਾਰਿਆਂ ਦਾ, ਜਿੰਨੇ ਵੀ ਸਾਡੇ ਪਾਰਟੀ ਦੇ ਵਰਕਰ ਆਏ ਨੇ, ਐਮ ਐਲ ਏ ਸਾਹਿਬ ਆਏ ਨੇ, ਮੇਰੀਆਂ ਮਾਤਾ ਭੈਣਾਂ, ਜਿੰਨੇ ਮੇਰੇ ਨੌਜਵਾਨ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਜਿਹੜੇ ਆਪਣੇ ਧੁੱਪ 'ਚ ਗਰਮੀ ਦੇ ਟਾਈਮ 'ਤੇ ਇੱਥੇ ਬੈਠੇ। ਮੈਂ ਉਹਦਾ ਸਾਰੀ ਉਮਰ ਦੇਣ ਨਹੀਂ ਦੇ ਸਕਦਾ, ਠੀਕ ਹੈ ਜੀ। ਦੂਸਰੀ ਗੱਲ ਜਿਹੜੀ ਤੁਸੀਂ ਪੁੱਛੀ ਹੈ ਕਿ ਇਹ ਮੈਂ ਇਹਨਾਂ ਨੂੰ ਕਿਹਾ ਸੀ ਸਵੇਰੇ, ਐਸ ਐਚ ਓ ਨੇ ਮੈਨੂੰ ਬੰਦੇ ਭੇਜੇ ਘਰ, ਅਸੀਂ ਤੇ ਆਉਣਾ ਨਹੀਂ ਐਮ ਐਲ ਏ ਸਾਹਿਬ। ਉਹਨਾਂ ਨੇ ਕਿਹਾ ਕਿ ਉੱਥੇ ਜਿਹੜੇ ਕੰਪਲੇਨ ਕਰਤਾ ਉਹ ਬੈਠੇ ਦਾ। ਮੈਂ ਚੇਅਰਮੈਨ ਸਾਹਿਬ ਨੂੰ ਫੋਨ ਕੀਤਾ, ਮੈਂ ਜੀ ਕੰਪਲੇਨ ਕਰਤਾ ਬੈਠੇ ਦਾ, ਐਸ ਐਚ ਓ ਬੁਲਾ ਰਹੇ, ਦੋ ਮਿੰਟ ਜਾ ਕੇ ਗੱਲ ਕਰ ਲੈਂਦੇ ਹਾਂ। ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਬਿਠਾ ਲੈਣਾ। ਦੂਸਰਾ, ਸਾਡੇ ਕੋਈ ਝਗੜਾ ਨਹੀਂ ਹੋਇਆ, ਮੈਨੂੰ ਤੇ ਪਤਾ ਵੀ ਨਹੀਂ। ਜੇ ਝਗੜਾ ਹੁੰਦਾ ਤੇ ਮੈਂ ਤੇ ਇਹਦੇ ਨਾਲ ਮੇਰੇ ਤੇ ਪੰਜਾਹ ਐਪਲੀਕੇਸ਼ਨਾਂ ਦਿੱਤੀਆਂ ਬੰਦੇ ਨੇ, ਜਿਹਨੇ ਅੱਜ ਮੇਰੇ ਤੇ ਆਰੋਪ ਲਾਇਆ।
ਪੁਲਿਸ ਵੱਲੋਂ ਕੋਈ ਜਾਤੀ ਪੁਲਿਸ ਵੱਲੋਂ ਕੋਈ ਜ਼ਿਆਦਤੀ ਕੀਤੀ ਹੋਈ ਤੁਹਾਨੂੰ ਅੰਦਰ ਜਿਸ ਤਰ੍ਹਾਂ ਲਿੱਤਾ ਹੈ?
ਨਹੀਂ, ਪੁਲਿਸ ਵੱਲੋਂ ਕੋਈ ਜ਼ਿਆਦਤੀ ਨਹੀਂ ਕੀਤੀ ਗਈ, ਠੀਕ ਹੈ ਨਾ। ਬੜੇ ਅਰਮਾਨ ਨਾਲ ਬਿਠਾਇਆ ਗਿਆ, ਥੋੜ੍ਹੀ ਦੇਰ ਉਹਨਾਂ ਨੇ ਪ੍ਰੈਸ਼ਰ ਪਾਇਆ।
ਪਰ ਕਹਿ ਸਕਦੇ ਹਾਂ ਰਾਜਨੀਤਿਕ ਦਬਾਅ ਸੀਗਾ।
ਬਿਲਕੁਲ ਸੌ ਪਰਸੈਂਟ ਜੀ ਰਾਜਨੀਤਿਕ ਦਬਾਅ। ਮੇਰੀ ਕੋਈ ਕਿਸੇ ਨਾਲ ਝਗੜਾ ਨਹੀਂ ਹੋਇਆ। ਜੇ ਮੈਨੂੰ ਪਤਾ ਹੁੰਦਾ ਕਿ ਇਹਨਾਂ ਨਾਲ ਮੇਰਾ ਝਗੜਾ ਹੋਇਆ, ਮੈਂ ਇਹਨਾਂ ਨੇ ਤੀਹ ਐਪਲੀਕੇਸ਼ਨ ਅੱਗੇ ਦਿੱਤੀ ਦੀਆਂ ਮੇਰੇ ਇਹਨਾਂ ਨੇ ਮੇਰੇ ਤੇ, ਮੈਂ ਮੈਂ ਵੀ ਆਪਣਾ ਕੋਈ ਡਿਫੈਂਸ ਰੱਖਦਾ, ਠੀਕ ਹੈ ਨਾ। ਇਹ ਬਿਲਕੁਲ ਸ਼ਰੇਆਮ ਧੱਕਾ ਹੋਇਆ ਹੈ। ਉਹ ਧੱਕੇ ਦਾ ਜਵਾਬ ਇਹ ਲੋਕੀ ਦੇਣਗੇ, ਠੀਕ ਹੈ, ਇਹ ਜਨਤਾ ਦੇਗੀ ਸਾਰੀ, ਸਾਡੀ ਪਾਰਟੀ ਦੇਗੀ।